ਤਿੰਨ ਵਿਧਾਇਕਾਂ ਦੇ ਪਿੰਡ ਦੀਆਂ ਸੜਕਾਂ ਦਾ ਬੁਰਾ ਹਾਲ, ਬਿਮਾਰੀਆਂ ਫੈਲਣ ਦਾ ਬਣਿਆ ਹੋਇਆ ਡਰ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਗਿੱਦੜਬਾਹਾ ਹਲਕੇ ਦੇ ਪਿੰਡ ਕੋਟਭਾਈ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕੋਟਭਾਈ ਪਿੰਡ ਦੇ ਤਿੰਨ ਐਮਐਲਏ ਵੀ ਹੈ, ਪਰ ਇਸ ਪਿੰਡ ਦੀਆਂ ਸੜਕਾਂ ਦਾ ਬੁਰਾ ਹਾਲ ਹੈ। ਕੋਟਭਾਈ ਤੋਂ ਵਿਰਕਾਂ ਨੂੰ ਜਾਣ ਵਾਲੀ ਸੜਕ ਦੀ ਹਾਲਤ ਬਿਲਕੁਲ ਖਸਤਾ ਹੋ ਚੁੱਕੀ ਹੈ। ਜਲਦੀ ਸੜਕ ਬਣਾਉਣ ਦੀ ਮੰਗ ਕੀਤੀ ਹੈ। ਲੋਕਾਂ ਨੇ ਕਿਹਾ ਕਿ ਹੁਣ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿਵੇਂ ਸੜਕ ਛੱਪੜ ਦਾ ਰੂਪ ਧਾਰਨ ਕਰ ਚੁੱਕੀ ਹੈ। ਇੱਥੋਂ ਲੰਘਣਾ ਬੜਾ ਹੀ ਮੁਸ਼ਕਲ ਹੈ। ਨਰਕ ਭਰੇ ਪਾਣੀ ਦੇ ਵਿੱਚੋਂ ਦੀ ਲੋਕਾਂ ਨੂੰ ਲੰਘਣਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਹੀ ਨੇੜੇ ਇਤਿਹਾਸਕ ਗੁਰਦੁਆਰਾ ਵੀ ਹੈ ਤੇ ਨਾਲ ਹੀ ਇੱਕ ਵਿਧਾਇਕ ਦਾ ਘਰ ਵੀ ਹੈ। ਇਹ ਸੜਕ ਇੱਕ ਵਿਧਾਇਕ ਦੇ ਘਰ ਨੂੰ ਵੀ ਜਾਂਦੀ ਹੈ। ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇੱਕ ਪਾਸੇ ਗੁਰੂ ਘਰ ਹੈ, ਦੂਜੇ ਪਾਸੇ ਟਿੱਲਾ ਹੈ। ਸੰਗਤਾਂ ਦੀ ਬੜੀ ਮਾਨਤਾ ਹੈ, ਪਰ ਸੰਗਤਾਂ ਨੂੰ ਆਪਣੀ ਸ਼ਰਧਾ ਭਾਵਨਾ ਪੂਰੀ ਕਰਨ ਦੇ ਲਈ ਇਸ ਨਰਕ ਭਰੇ ਪਾਣੀ ਦੇ ਵਿੱਚੋਂ ਦੀ ਗੁਜ਼ਰਨਾ ਪੈਂਦਾ ਹੈ। ਇਸ ਸੰਬੰਧੀ ਆਸ-ਪਾਸ ਦੇ ਰਹਿਣ ਵਾਲੇ ਲੋਕਾਂ ਨੇ ਆਪਣਾ ਰੋਸ ਪ੍ਰਗਟ ਕਰਦੇ ਹੋਏ ਕੁਲਦੀਪ ਸਿੰਘ ਨੇਤਾ ਕੋਟਭਾਈ, ਜ਼ਿਲ੍ਹਾ ਜੁਆਇੰਟ ਸਕੱਤਰ ਭਾਰਤੀ ਕਿਸਾਨ ਯੂਨੀਅਨ ਖੋਸਾ, ਵਿਕਰਮ ਸਿੰਘ ਵਿੱਕੀ, ਜਸਕਰਨ ਸਿੰਘ, ਬਾਬਾ ਜੁਗਰਾਜ ਸਿੰਘ, ਬਲਜੀਤ ਸਿੰਘ ਅਤੇ ਬਾਬਾ ਸਤਨਾਮ ਸਿੰਘ ਆਦਿ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਸੜਕ ਦਾ ਬੁਰਾ ਹਾਲ ਹੈ। ਪਾਣੀ ਦਾ ਸਹੀ ਨਿਕਾਸ ਨਾ ਹੋਣ ਕਰਕੇ ਸੜਕ ਤੇ ਵੱਡੇ ਵੱਡੇ ਟੋਏ ਜੋ ਪਾਣੀ ਨਾਲ ਭਰੇ ਰਹਿੰਦੇ ਨੇ ਤੇ ਕਦੇ ਕੋਈ ਵੀ ਘਟਨਾ ਵਾਪਰ ਸਕਦੀ ਹੈ। ਪਾਣੀ ਖੜਨ ਨਾਲ ਮੱਖੀਆਂ ਮੱਛਰਾਂ ਦੀ ਭਰਮਾਰ ਹੋਣ ਕਰਕੇ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਵੀ ਬਣਿਆ ਹੋਇਆ ਹੈ। ਉਹਨਾਂ ਦੱਸਿਆ ਕਿ ਇਸ ਸੜਕ ਤੇ ਬਾਬਾ ਬਾਲਮੀਕ ਦਾ ਮੰਦਿਰ ਅਤੇ ਬਾਬਾ ਗੋਰਖਨਾਥ ਦਾ ਟਿੱਲਾ ਵੀ ਹੈ, ਜਿੱਥੇ ਸ਼ਰਧਾਲੂਆਂ ਨੂੰ ਆਉਣ ਜਾਣ ਵਿੱਚ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਆਪਣਾ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਪਿੰਡ ਕੋਟਭਾਈ ਨੇ ਪੰਜਾਬ ਦੀ ਸਿਆਸਤ ਨੂੰ ਤਿੰਨ ਵਿਧਾਇਕ ਵੀ ਦਿੱਤੇ ਹੈ, ਪਰ ਪਿੰਡ ਅਜੇ ਵੀ ਮੁੱਢਲੀਆਂ ਸਹੂਲਤਾਂ ਤੋਂ ਸੱਖਣਾ ਹੈ। ਉਹਨਾਂ ਸਰਕਾਰ ਅਤੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਸ ਸੜਕ ਨੂੰ ਜਲਦੀ ਬਣਾਇਆ ਜਾਵੇ। ਉਹਨਾਂ ਕਿਹਾ ਕਿ ਜੇਕਰ ਸਾਡੀ ਮੰਗ ਪੂਰੀ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਵਿੱਚ ਤਿੱਖਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਇਸ ਮੌਕੇ ਕਾਲਾ ਸਿੰਘ, ਮੰਗਾ ਸਿੰਘ, ਜੱਗਾ ਸਿੰਘ, ਬਾਬਾ ਬਲਜੀਤ ਸਿੰਘ, ਗੁਰਪਿਆਰ ਸਿੰਘ ਫੌਜੀ, ਕੁਲਦੀਪ ਸਿੰਘ, ਮੱਖਣ ਸਿੰਘ, ਜਗਸੀਰ ਸਿੰਘ ਮੀਤਾ ਝੋਟੀਆਂ ਆਦਿ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਜੇ ਇਕੱਠ ਮਾਰਿਆ ਪਾਣੀ ਸੰਬੰਧੀ ਕੀ ਮਾਮਲਾ ਕੀ ਹੈ?
ਬਾਈ ਜੀ, ਇਹ ਜੇਕਰ ਆਪਾਂ ਕਹੀਏ ਵਿਰਕ ਵੱਡਿਆਂ ਨੂੰ ਸੜਕ ਜਾਂਦੀ ਹੈ ਤਾਂ ਬਠਿੰਡਾ ਰੋਡ ਨੂੰ ਬਹੁਤ ਵਧੀਆ ਰਸਤਾ ਹੈ ਜੋੜਨ ਵਾਸਤੇ। ਇੱਧਰ ਸਾਹਮਣੇ ਇਤਿਹਾਸਕ ਗੁਰਦੁਆਰਾ ਸਾਹਿਬ ਦਾ ਗੇਟ ਹੈ, ਅੱਗੇ ਬਾਬੇ ਬਾਲਮੀਕ ਦਾ ਮੰਦਿਰ ਆ ਗਿਆ, ਅੱਗੇ ਇੱਕ ਬਾਬਾ ਗੋਰਖਨਾਥ ਦੀ ਜਗ੍ਹਾ ਬਹੁਤ ਸੱਚੀ ਸੁੱਚੀ। ਤੇ ਜੇ ਅਸੀਂ ਗੱਲ ਕਰੀਏ ਨਾਲ ਐਮਐਲਏ ਸਾਹਿਬ ਪ੍ਰੀਤਮ ਦੀ ਕੋਠੀ ਵੀ ਹੈ। ਅਸੀਂ ਪੰਜ ਛੇ ਮਹੀਨੇ ਪਹਿਲਾਂ ਵੀ ਇੱਥੋਂ ਵੀਡੀਓ ਪਾਈ ਸੀ, ਇੱਕ ਅਖਬਾਰ ਤੇ ਖਬਰ ਵੀ ਲੱਗੀ ਸੀ, ਪਰ ਕੋਈ ਸੁਣਵਾਈ ਨਹੀਂ ਹੋਈਗੀ।
ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਵੀ ਸਾਡੇ ਤੋਂ ਜਲੰਧਰ ਖੁਸ਼ ਸੀ ਲੋਕ ਤੇ ਅਸੀਂ ਜਿਮਨੀ ਚੋਣ ਜਿੱਤੀ ਆ, ਤੇ ਇਧਰਲੇ ਪਾਸੇ ਆਹ ਵੇਖ ਲਓ ਗਿੱਦੜਬਾਹਾ ਹਲਕੇ ਦੇ ਵਿੱਚ ਕੀ ਹੋਈ ਜਾਂਦਾ। ਇਹ ਗਰੀਬਾਂ ਦੇ ਜਵਾਕਾਂ ਨੂੰ ਮੱਛਰ ਨਾਲ ਬਿਮਾਰੀਆਂ ਨਾ ਪੈਣਗੀਆਂ, ਕੀ ਇਹਨਾਂ ਦਾ ਜੀਵਨ ਪੱਧਰ ਜੀਣਾ ਇਹੋ ਜਿਹਾ ਰਹੂਗਾ ਜਿਹੜਾ ਤਕੜਾ ਆਪਦੇ ਬਾਹਰ ਚੋਂ ਦੋ ਰੁਪਈਏ ਲਾ ਕੇ ਵੀ ਸਾਫ਼ ਕਰ ਲੂ, ਤੇ ਜੇ ਗਰੀਬ ਬੰਦਾ ਇੱਕ ਆਪਦੀ ਰੋਟੀ ਨੂੰ ਮੁਥਾਜ ਅੱਜ ਦੀ ਜਿਹੜੀ ਮੰਨ ਲਓ ਮਹਿੰਗਾਈ ਆ ਉਹਦੇ ਮੁਤਾਬਕ, ਤੇ ਉਹਨਾਂ ਦਾ ਸਾਰਾ ਕੁਛ ਐਂ ਪਿਆ ਰਹੂਗਾ। ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇੱਕ ਪਾਸੇ ਸਰਕਾਰ ਵੱਡੇ ਵੱਡੇ ਦਮਗਜੇ ਮਾਰ ਰਹੀ ਹੈ, ਤਾਂ ਦੂਜੇ ਪਾਸੇ ਜਿਹੜਾ ਅੱਜ ਇੱਕ ਧਾਰਮਿਕ ਜਗ੍ਹਾ ਬਹੁਤ ਸੱਚੀਆਂ ਸੁੱਚੀਆਂ, ਇੱਥੇ ਤੁਸੀਂ ਤੁਸੀਂ ਆਓ ਨਾ ਵੀਰਵਾਰ ਨੂੰ ਜਾਂ ਮੰਗਲਵਾਰ ਨੂੰ, ਇੰਨੀ ਸੰਗਤ ਬਾਬੇ ਗੋਰਖਨਾਥ ਦੇ ਟੱਲੇ ਤੇ ਜਾਂਦੀ ਹੈ, ਬਹੁਤ ਬੁਰਾ ਹਾਲ ਹੁੰਦਾ ਹੈ। ਕੋਈ ਇਹ ਘਰਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਬੁਰਾ ਭਲਾ ਬੋਲਦਾ ਹੈ। ਇਸ ਕਰਕੇ ਇਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਹੈ।
ਇਸ ਸੰਬੰਧੀ ਕੋਈ ਪ੍ਰਸ਼ਾਸਨ ਨਾਲ ਤੁਸੀਂ ਪਹੁੰਚ ਕੀਤੀ ਕਿਸੇ ਪ੍ਰਸ਼ਾਸਨ ਕੋਲ?
ਨਹੀਂ, ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈਗੀ, ਪਰ ਅਸੀਂ ਸੁਣਨ ਚ ਆਇਆ ਕਹਿੰਦੇ ਵੀ ਇਹ ਹੁਣ ਕਿ ਉਹ ਕਹਿੰਦੇ ਵੀ ਸਰਕਾਰ ਕਹਿੰਦੀ ਕੰਮ ਜਲਦ ਹੋ ਰਿਹਾ। ਇਹ ਵੇਖੋ ਹੁਣ ਵੀ ਕਿੰਨੇ ਕੁ ਪਰਸੈਂਟ ਉਹਦੇ ਤੇ ਕੰਮ ਜਲਦੀ ਚੋਂ ਕਰਾਉਂਦੇ ਆ, ਜਾਂ ਮੰਨ ਲਓ ਕਿ ਇਕੱਲਾ ਇਹ ਫਰਜ਼ੀ ਗੱਲਾਂ ਹੀ ਰਹਿ ਜਾਂਦੀਆਂ, ਚਿੱਠੀਆਂ ਜਿਵੇਂ ਲਿਫਾਫਿਆਂ 'ਚ ਪਈਆਂ ਹੁੰਦੀਆਂ ਉਵੇਂ ਹੀ ਰਹਿ ਜਾਂਦੀਆਂ।
ਇਹ ਜਿਹੜਾ ਪਾਣੀ ਖੜਾ ਹੈ, ਘਰਾਂ ਦਾ ਪਾਣੀ ਹੈ ਜਾਂ ਬਾਰਿਸ਼ ਦਾ ਪਾਣੀ ਖੜਾ?
ਇਹ ਜੀ ਘਰਾਂ ਦਾ ਪਾਣੀ ਨਿਕਲ ਕੇ ਆਉਂਦਾ, ਜਿਹੜੀ ਇਹਦੀ ਨਿਕਾਸੀ ਇਹਦੇ ਨਾਲ ਨਾਲ ਪਾਈਪ ਪੈਂਦੀ, ਅੱਗੇ ਜਾ ਕੇ ਡਿੱਗਦਾ ਛੱਪੜ 'ਚ। ਇਹ ਜਿਹੜੀ ਕਿ ਆ ਇਹ ਕਹਿੰਦੇ ਵੀ ਆ ਰੂੜੀਆਂ ਦੀ ਸਮੱਸਿਆ, ਜਾਂ ਸਰਕਾਰਾਂ ਮੂਹਰੇ ਕੋਈ ਸਮੱਸਿਆ ਨਹੀਂ ਹੁੰਦੀਆਂ ਕਦੇ, ਤਾਂ ਇਹ ਸਭ ਕੁਝ ਹੋ ਸਕਦਾ ਜੇ ਸਰਕਾਰ ਦੀ ਨੀਤ ਹੋਵੇ। ਜੇ ਨੀਤ ਦੇ ਵਿੱਚ ਖੋਟ ਆ ਤਾਂ ਫੇਰ ਕੁਝ ਵੀ ਨਹੀਂ ਹੋ ਸਕਦਾਗਾ। ਜੇਕਰ ਅਸੀਂ ਗੱਲ ਕਰੀਏ ਤਾਂ ਸਰਕਾਰ ਕਹਿੰਦੀ ਹੈ ਵੀ ਅਸੀਂ ਹਰ ਇੱਕ ਜਿਹੜਾ ਕੋਈ ਵੀ ਸਾਡੇ ਤੋਂ ਨਾਗਰਿਕ ਖੁਸ਼ਹਾਲ ਹੈ, ਸਾਡੇ ਤੋਂ ਖੁਸ਼ ਹੈ। ਜੇ ਖੁਸ਼ ਹੈ ਤੇ ਇਹਨਾਂ ਵੀਰਾਂ ਨੂੰ ਅੱਜ ਕੀ ਲੋੜ ਹੈ ਇੱਥੇ ਇਕੱਠੇ ਹੋਣ ਦੀ? ਇਹ ਤੋਂ ਬਿਮਾਰੀਆਂ ਫੈਲ ਰਹੀਆਂ, ਬਹੁਤ ਚੀਜ਼ਾਂ ਹੋ ਰਹੀਆਂ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਦਾ ਹੱਲ ਕੀਤਾ ਜਾਵੇ, ਨਹੀਂ ਅਸੀਂ ਸਾਰੇ ਭਰਾਵਾਂ ਨਾਲ ਮੀਟਿੰਗ ਕਰਕੇ ਜੇ ਕੋਈ ਸਾਨੂੰ ਵੱਡਾ ਪ੍ਰੋਗਰਾਮ ਦੇਣਾ ਪਿਆ ਅਸੀਂ ਉਹ ਵੀ ਦੇਵਾਂਗੇ। ਅਸੀਂ ਇਹ ਘਰਾਂ ਵਾਲਿਆਂ ਦੇ ਸਾਰਿਆਂ ਦੇ ਨਾਲ ਆ, ਇਹਨਾਂ ਦੇ ਨਾਲ ਖੜਾਂਗੇ।
ਜੀ ਕੀ ਨਾਮ ਹੈ ਜੀ?
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ।
ਕੀ ਮੁਸ਼ਕਲ ਕੀ ਹੈ, ਕੀ ਪ੍ਰੋਬਲਮ ਹੈ ਇੱਥੇ?
ਪ੍ਰੋਬਲਮ ਕੁਛ ਨਹੀਂ ਜੀ, ਪ੍ਰੋਬਲਮ ਸਾਰੇ ਪਿੰਡ ਦੀ ਹੈ ਜੀ। ਇੱਥੇ ਅਸੀਂ ਜਦੋਂ ਵੀ ਸਾਡੇ ਮੰਨ ਲਓ ਸਰਕਾਰ ਨੂੰ ਜਾਂ ਕਿਸੇ ਨੂੰ ਬੇਨਤੀ ਕਰਦੇ ਹਾਂ ਵੀ ਅ, ਸਾਡਾ ਇਹ ਸਾਰਾ ਦੋ ਸੌ ਫੁੱਟ ਦਾ ਅ, ਸਾਰਾ ਹੈਗਾ ਜੀ। ਤਿੰਨ ਐਮਐਲਏ ਜਿੱਤ ਕੇ ਜਾਂਦੇ ਆ ਸਾਡੇ ਕੋਟ ਭਾਈ ਤੋਂ, ਠੀਕ ਹੈ। ਸਾਡਾ ਪਿੰਡ ਉੱਥੇ ਦਾ ਉੱਥੇ ਹੀ ਡੁੱਬਿਆ ਰਹਿੰਦਾ। ਜੇ ਤੁਸੀਂ ਕਹੋ ਤਾਂ ਤੁਹਾਨੂੰ ਮੈਂ ਵਿਖਾ ਕੇ ਲਿਆਵਾਂ, ਉਹ ਥਾਣੇ ਕੋਲੇ ਛੱਪੜ ਆ, ਸਾਰਾ ਬਾਜ਼ਾਰ ਡੁੱਬਦਾ ਜੀ, ਠੀਕ ਹੈ। ਇੱਧਰ ਦੋ ਸੌ ਫੁੱਟ ਦਾ ਇਹ ਨਹੀਂ ਇਹਨਾਂ ਤੋਂ ਹੱਲ ਹੋਇਆ ਅਜੇ ਤੱਕ। ਜਦੋਂ ਅਸੀਂ ਕੋਈ ਗੱਲ ਕਰਦੇ ਹਾਂ, ਇਹ ਕਹਿੰਦੇ ਸਾਡੇ ਕੋਲ ਸਮਾਨ ਆਇਆ ਪਿਆ, ਬਸ ਲਾਉਣਾ ਹੈ। ਤੇ ਸਾਨੂੰ ਇੱਕ ਹੋਰ ਇਹਨਾਂ ਨੇ ਵਿਚਾਰੇ ਇਹ ਆਪ ਹੀ ਕਹਿੰਦੇ ਆ, ਕਹਿੰਦੇ ਵੀ ਯਾਰ ਜੇ ਕੋਈ ਬੋਲਿਆ ਨਾ ਇਸ ਕੰਮ ਵਾਸਤੇ, ਵੀ ਇਹ ਕੋਈ ਖਬਰ ਲਾਈ ਜਾਂ ਕੁਝ ਵੀ ਕੀਤਾ, ਜੇ ਤੁਸੀਂ ਬੋਲੇ ਤਾਂ ਹੋ ਸਕਦਾ ਵੀ ਸਾਡੇ ਝਾੜੂ ਵਾਲੇ ਇਹ ਕਹਿ ਦੇਣ, ਡੰਡਾ ਡਾ ਦੇਣ ਵੀ ਇਹ ਨਹੀਂ ਬਣਦਾ। ਸਾਡੇ ਆਪ ਦੇ ਮੰਨ ਕੇ ਚੱਲ ਜਿਹੜੇ ਭੈਣ ਭਰਾ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਆ, ਉਹਨਾਂ ਨੂੰ ਵੀ ਇਹ ਦਬਾ ਕੇ ਰੱਖਦੇ ਆ ਵੀ ਤੁਹਾਡਾ ਕੰਮ ਤਾਂ ਹੋਣਾ ਜੇ ਤੁਹਾਡੇ ਬ- ਕੋਈ ਬੰਦਾ ਪਿੰਡ ਚੋਂ ਬੋਲੇ ਨਾ, ਠੀਕ ਹੈ। ਸਾਡੇ ਆਪ ਦੇ ਮੰਨ ਕੇ ਚੱਲ ਜਿੰਨੇ ਵੀ ਪਿੰਡ ਦੇ ਅ, ਅ, ਆਮ ਆਦਮੀ ਪਾਰਟੀ ਦੇ ਸਾਡੇ ਭਰਾ ਭੈਣਾਂ, ਠੀਕ ਹੈ, ਉਹ ਆਪ ਡਰੀ ਜਾਂਦੇ ਆ ਵੀ ਯਾਰ ਤੁਸੀਂ ਨਾ ਪੱਤਰਕਾਰ ਨਾ ਸੱਦੋ, ਵੀਡੀਓ ਨਾ ਬਣਾਓ, ਠੀਕ ਹੈ, ਵੀ ਸਾਡਾ ਕਿਤੇ ਕੰਮ ਨਾ ਰੁਕ ਜੇ। ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਲਾਲੀਪੌਪ ਦੇ ਦਿੰਦੇ ਆ ਉਹ, ਠੀਕ ਹੈ, ਚੂਸੀ ਚੱਲੋ।
ਤੁਹਾਨੂੰ ਲੱਗਦਾ ਵੀ ਹੁਣ ਕੰਮ ਇਹ ਹੋ ਜਾਊਗਾ, ਚੱਲ ਪਊਗਾ?
ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਜੀ ਭਗਵੰਤ ਮਾਨ ਸਾਹਿਬ ਨੂੰ ਜਾਂ ਸਾਡੇ ਇੱਥੇ ਪ੍ਰਿਤਪਾਲ ਸ਼ਰਮਾ ਜੀ ਹੈ, ਕੌਣੀ ਸਾਹਿਬ ਹੈ, ਉਹਨਾਂ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ, ਉਹ ਕੌਣੀ ਸਾਹਿਬ ਕੌਣੀ ਸਾਹਿਬ ਕਰਾਉਣਗੇ ਕਿ ਪ੍ਰਿਤਪਾਲ ਕਰਾਉਣਗੇ। ਇਹਨਾਂ ਦਾ ਟੰ- ਜਿਹੜਾ ਡੰਡਾ ਅੜਿਆ ਨਾ, ਉਹ ਅੜਿਆ ਹੀ ਆਹ ਪਿਆ। ਇਹ ਦੂ- ਅਹ ਪਿੰਡ ਦਾ ਨੁਕਸਾਨ ਕਰਦੇ ਆ ਜੀ।
ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਹੈ ਕੋਈ ਇਸ ਸੰਬੰਧੀ? ਲਿਖ ਕੇ ਦਿੱਤਾ ਕੋਈ?
ਨਹੀਂ ਜੀ, ਹੁਣ ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਲਾਉਣਾ ਚਾਹੁੰਦੇ ਹਾਂ। ਜੇ ਸਾਨੂੰ ਲੋੜ ਪਈ ਫਿਰ ਅਸੀਂ ਅਗਾਂਹ ਤੱਕ ਜਾਵਾਂਗੇ ਜੀ, ਪ੍ਰਸ਼ਾਸਨ ਕੋਲ ਵੀ ਜਾਵਾਂਗੇ, ਸਾਰਿਆਂ ਨਾਲ ਗੱਲਬਾਤ ਕਰਾਂਗੇ, ਬੇਨਤੀ ਕਰ ਸਕਦੇ ਹਾਂ, ਉਹੀ ਕਰਾਂਗੇ।